ਹਾਂਜੀ, ਕੀ ਨਾਂ ਜੀ ਤੁਹਾਡਾ?
ਮੈਂ ਧਰਮਿੰਦਰ ਸਿੰਘ, SDO, Raiya sub division, ਹਾਂ, ਰਈਆ ਸਬ ਡਿਵੀਜ਼ਨ ਜਲ ਸਰੋਤ ਵਿਭਾਗ ਤੋਂ।
ਹਾਂਜੀ ਸਰ, ਜਿਹੜਾ ਪੰਜਾਬ ਸਰਕਾਰ ਵੱਲੋਂ ਪੰਜਾਬ ਦੇ ਕਿਸਾਨਾਂ ਦੇ ਖੇਤਾਂ ਤੱਕ ਪਾਣੀ ਪਹੁੰਚਾਉਣ ਦੀ ਮੁਹਿੰਮ ਜਿਹੜੀ ਸ਼ੁਰੂ ਕੀਤੀ, ਉਸ ਤਹਿਤ ਜਿਹੜੀ ਨਹਿਰ ਬਣ ਰਹੀ ਹੈ।
ਹਾਂਜੀ।
ਤਾਂ ਅੱਜ ਜਿਹੜੀ ਨਹਿਰ ਦੇ ਉੱਤੇ ਜਿਹੜਾ ਫਿਰ ਦੁਬਾਰਾ ਜਿਹੜੀ ਕਿਸਾਨਾਂ ਵੱਲੋਂ ਨਜਾਇਜ਼ ਤੌਰ ਤੇ ਜਿਹੜਾ ਕਬਜ਼ਾ ਕਰਕੇ ਫਸਲ ਬੀਜੀ ਗਈ ਸੀ, ਤੇ ਉੱਥੇ ਅੱਜ ਪੰਜਾਬ ਪੁਲਿਸ ਤੇ ਤੁਹਾਡੇ ਵੱਲੋਂ ਜਿਹੜਾ ਦੁਬਾਰਾ ਜਿਹੜਾ ਉਹਨੂੰ ਵਾਹਿਆ ਜਾ ਰਿਹਾ, ਕੀ ਕਹਿਣਾ?
ਇਹ ਇਸ ਸੰਬੰਧ ਵਿੱਚ ਮੈਂ ਦੱਸਣਾ ਚਾਹੁੰਦਾ ਕਿ ਡੁਮਣੀ ਵਾਲਾ ਰਾਜਬਾ ਸਿਸਟਮ ਜਿਹੜਾ ਆ, ਇਹਦੇ ਵਿੱਚੋਂ ਇਹ ਸਿਸਟਮ ਕਾਫੀ ਸਮੇਂ ਤੋਂ ਅਬੰਡਨ ਪਿਆ ਸੀ ਤੇ ਜਿਹੜੇ ਕਿਸਾਨ ਆ ਉਹਨਾਂ ਵੱਲੋਂ ਇਸ ਦੀਆਂ ਨੂੰ ਜ਼ਮੀਨਾਂ ਨੂੰ ਆਪਣੀਆਂ ਜ਼ਮੀਨਾਂ ਦੇ ਵਿੱਚ ਰਲਾ ਲਿਆ ਗਿਆ ਸੀ। ਇਸ ਦੀ ਨਿਸ਼ਾਨਦੇਹੀ ਕਰਾਈ ਗਈ ਸੀ ਝੋਨਿਆਂ ਦੇ ਵੇਲੇ ਔਰ ਉਦੋਂ ਝੋਨੇ ਲੱਗੇ ਸੀ। ਅਸੀਂ ਜੱਟਾਂ ਕਿਸਾਨਾਂ ਦੀ ਕਿਸੇ ਦੀ ਫਸਲ ਨਸ਼ਟ ਨਹੀਂ ਕੀਤੀ। ਉਹਨਾਂ ਨੂੰ ਇਹ ਕਿਹਾ ਗਿਆ ਕਿ ਭਾਈ ਕਿਸਾਨ ਆਪਣੀ ਫਸਲ ਵੱਢਣ ਤੋਂ ਬਾਅਦ ਖਾਲੀ ਕਰ ਦਿੱਤਾ ਹੈ, ਪਰੰਤੂ ਕਿਸਾਨਾਂ ਵੱਲੋਂ ਉਹਨੂੰ ਖਾਲੀ ਨਹੀਂ ਕੀਤਾ ਗਿਆ। ਉਸ ਤੋਂ ਬਾਅਦਾਂ ਵੀ ਉਹਨਾਂ ਨੂੰ ਕਣਕ ਦੇ ਬਾਅਦਾਂ ਵੀ ਉਹਨਾਂ ਨੂੰ ਕਿਹਾ ਗਿਆ ਕਿ ਭਾਈ ਇਹਨੂੰ ਖਾਲੀ ਕਰ ਦਿੱਤਾ ਜਾਏ, ਉਹਨਾਂ ਵੱਲੋਂ ਅਜੇ ਤੱਕ ਖਾਲੀ ਨਹੀਂ ਕੀਤਾ ਗਿਆ ਤੇ ਹੁਣ ਅੱਜ ਜ਼ਿਲ੍ਹਾ ਪ੍ਰਸ਼ਾਸਨ ਦੀ ਮਦਦ ਦੇ ਨਾਲ ਜਿਹੜਾ ਸਾਰੀ ਜ਼ਮੀਨ ਹੈ ਉਹਨੂੰ ਖਾਲੀ ਕਰਾਇਆ ਜਾ ਰਿਹਾ ਤੇ ਜਿਹੜਾ ਇਹਦਾ ਰੁਕਿਆ ਕੰਮ ਆ ਉਹਨੂੰ ਬਹਾਲ ਚਾਲੂ ਕਰਵਾਇਆ ਜਾ ਰਿਹਾ।
ਕੋਈ ਸਰ ਕਮੇਟੀ ਬਣਾਈ ਗਈ ਸੀ ਆਪਣੇ ਸਭਰਾਵਾਂ ਪਿੰਡ ਚੋਂ?
ਹਾਂਜੀ, ਸਲਾਹਕਾਰ ਕਮੇਟੀ ਦੀ ਗਠਿਤ ਕੀਤੀ ਗਈ ਸੀ। ਸਲਾਹਕਾਰ ਕਮੇਟੀ ਨੂੰ ਜਿਹੜੇ ਜਿਹੜੇ ਇੱਥੇ ਆਬਜੈਕਸ਼ਨ ਸੀ, ਜਿਵੇਂ ਉਹਨਾਂ ਦਾ ਮੁੱਦਾ ਸੀ ਕਿ ਇਹਨੂੰ ਜਿਹੜਾ ਪਾਣੀ ਨੂੰ ਅੱਗੇ ਦਰਿਆ ਦੇ ਨਾਲ ਜੋੜਿਆ ਜਾਏ, ਉਹਨਾਂ ਦੀ ਉਹ ਵੀ ਤਜਵੀਜ਼ ਕਰ ਦਿੱਤੀ ਗਈ ਆ। ਪਰੰਤੂ ਕਿਉਂਕਿ ਜਿਹੜੀ ਪਾਈਪਲਾਈਨ ਪਾਈ ਜਾਣੀ ਆ ਉਹ ਨਿੱਜੀ ਜ਼ਮੀਨ ਦੇ ਵਿੱਚ ਪਾਈ ਜਾਣੀ ਆ। ਜੇਕਰ ਸਰਕਾਰੀ ਜ਼ਮੀਨ 'ਚ ਅਸੀਂ ਕੰਮ ਨਹੀਂ ਕਰਨ ਦੇਵਾਂਗੇ ਤੇ ਨਿੱਜੀ ਜ਼ਮੀਨ 'ਚ ਕੋਈ ਕਿਵੇਂ ਕਰਨ ਦੇਵੇਗਾ?
ਜਿੱਦਾਂ ਸਰ ਕਈਆਂ ਦੇ ਵਿੱਚ ਘਰ ਵੀ ਆ ਰਹੇ ਆ, ਕਈਆਂ ਦੇ ਮੋਟਰਾਂ ਵੀ ਆ ਰਹੀਆਂ, ਤੇ ਕੀ ਉਹਦੇ ਬਾਰੇ ਕੀ?
ਜਿਹੜਾ ਨਜਾਇਜ਼ ਕਬਜ਼ਾ ਹੈ ਜੀ ਉਹ ਨਜਾਇਜ਼ ਹੀ ਰਹਿੰਦਾ ਹੈ ਜੀ, ਜਿੱਥੇ ਮਰਜ਼ੀ ਹੋਵੇ ਜੀ। ਇਹ ਤਾਂ ਜੇ ਕਿਸੇ ਨੇ ਹੋਇਆ, ਤੁਸੀਂ ਮੇਰੇ ਕੋਲ ਸ਼ਾਇਦ ਤੀਸਰੀ ਜਾਂ ਚੌਥੀ ਵਾਰੀ ਤੁਹਾਡਾ ਸਵਾਲ ਆ ਜੀ, ਤੇ ਮੇਰਾ ਜਵਾਬ ਇਹੀ ਹੋਏਗਾ ਜੀ ਤੁਹਾਨੂੰ ਬਾਰ-ਬਾਰ ਸਵਾਲ ਨੂੰ। ਉਹਨਾਂ ਨੂੰ ਨੋਟਿਸ ਦਿੱਤੇ ਗਏ ਨੇ, ਉਹ ਨਹੀਂ ਖਾਲੀ ਕਰਨਗੇ ਤਾਂ ਫਿਰ ਪ੍ਰਸ਼ਾਸਨ ਦੀ ਮਦਦ ਦੇ ਨਾਲ ਹਟਾਏ ਜਾਣਗੇ ਜੀ।
ਕੋਈ ਸਰ ਕੀ ਕੀਤੀ ਜਾ ਰਹੀ ਹੈ?
ਅਗਲੀ ਕਾਰਵਾਈ ਇਹ ਲੈਂਡ ਦੀ ਪੋਜੈਸ਼ਨ ਤੋਂ ਬਾਅਦ ਜਿਹੜਾ ਹੈ ਕੰਮ ਨੂੰ ਉਹਨੂੰ ਸ਼ੁਰੂ ਕੀਤਾ ਜਾ ਰਿਹਾ ਜੀ। ਇਹ ਕੰਮ ਨੂੰ ਸ਼ੁਰੂ ਕੀਤਾ ਜਾ ਰਿਹਾ ਜਲਦ ਤੋਂ ਜਲਦ। ਤੇ ਇਹਦੇ ਜਿਹੜਾ ਸਿਸਟਮ ਹੈ ਇਹਦੇ ਤਿੰਨ ਪਾਰਟ ਨੇ, ਡੁਮਣੀ ਵਾਲਾ ਰਾਜਬਾ, ਡੁਮਣੀ ਵਾਲਾ ਮਾਈਨਰ ਅਤੇ ਸਭਰਾਵਾਂ ਮਾਈਨਰ। ਇਹਦੇ ਵੱਲੋਂ ਕਿਰਤੋਵਾਲ, ਬੂਹ ਔਰ ਸਭਰਾਵਾਂ, ਡੁਮਣੀ ਵਾਲਾ, ਗਦਾਈ ਕੇ ਆਦਿ ਦੇ ਪਿੰਡਾਂ ਨੂੰ ਪਾਣੀ ਦਿੱਤਾ ਜਾਣਾ। ਤੇ
ਜਿਹੜੇ ਕਿਸਾਨ ਕੁਝ ਕਹਿ ਰਹੇ ਕਿ ਸਾਡੀ ਜਿਹੜੀ ਨਿੱਜੀ ਜ਼ਮੀਨਾਂ ਤੇ ਜਿਹੜੀ ਪਾਈਪਲਾਈਨ ਪਾਈ ਜਾਣੀ ਤਾਂ ਸਾਡੀ ਕਣਕ ਦਾ ਨੁਕਸਾਨ ਹੋਣਾ ਹੈ, ਇਹਦੀ ਭਰਪਾਈ ਕੌਣ ਕਰੇਗਾ?
ਉਹਨਾਂ ਦੇ ਕਿਸਾਨ ਦੀ ਜਿਹੜੀ ਐਕਟ ਦੇ ਮੁਤਾਬਕ ਆ, ਜੋ ਭਰਪਾਈ ਜਿਹੜੇ ਆਬਜੈਕਸ਼ਨ ਨੇ ਉਹ ਨਿੱਜੀ ਤੌਰ ਤੇ ਉਹਨਾਂ ਨੂੰ ਜੋ ਵੀ ਬਾਜ਼ਾਰੀ ਤੌਰ ਤੇ ਮੁਆਵਜ਼ੇ ਦੀ ਜਿਹੜੀ ਕਮੇਟੀ ਬਣਾਈ ਗਈ ਹੈ ਜ਼ਿਲ੍ਹਾ ਪ੍ਰਸ਼ਾਸਨ ਵੱਲੋਂ, ਉਹਨਾਂ ਦੀ ਅਸੈਸਮੈਂਟ ਕੀਤੀ ਜਾ ਰਹੀ ਹੈ। ਜੋ ਵੀ ਉਹਨਾਂ ਦਾ ਮੁਆਵਜ਼ਾ ਹੋਏਗਾ ਉਹ ਬਾਜ਼ਾਰੀ ਕੀਮਤ ਦੇ ਉੱਤੇ ਉਹਨਾਂ ਨੂੰ ਮੁਆਵਜ਼ਾ।